Mohali ਦੇ ਸੈਕਟਰ ਉਨਾਸੀ ਵਿਖੇ ਔਟਿਜ਼ਮ ਕੇਅਰ ਅਤੇ ਰਿਸਰਚ ਸੈਂਟਰ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਵੱਲੋਂ ਕਰਵਾਇਆ ਗਿਆ ਸ਼ੁਰੂ, ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਇਸ ਵਿੱਚ ਓਪੀਡੀ ਦੀ ਹੀ ਸ਼ੁਰੂਆਤ ਕੀਤੀ ਗਈ ਹੈ ਅਤੇ ਜਲਦ ਹੀ ਬਾਕੀ ਫੰਕਸ਼ਨ ਵੀ ਇੱਧਰ ਸ਼ੁਰੂ ਕਰ ਦਿੱਤੇ ਜਾਣਗੇ।
ਅੱਜ World Autism Day ਹੈ ਔਰ ਔਟਿਜ਼ਮ ਜਿਹੜਾ ਅ, ਇਹਦੇ ਬਾਰੇ ਨਾ ਲੋਕਾਂ ਦੇ ਵਿੱਚ ਜਾਣਕਾਰੀ ਬਹੁਤ ਘੱਟ ਹੈ। ਬਟ ਇੱਕ ਚੀਜ਼ ਮੈਂ ਤੁਹਾਨੂੰ ਡੈਫੀਨਿਟਲੀ ਕਹਿ ਸਕਦਾ, ਤਾਰੇ ਜ਼ਮੀਨ ਪਰ ਤਾਂ ਸਾਰਿਆਂ ਨੇ ਦੇਖੀ ਹੈ ਜੀ। ਦੇਖੀ ਹੈ ਕਿ ਨਹੀਂ ਦੇਖੀ? ਦੇਖੀ ਹੈ ਨਾ। ਉਹਦਾ ਜਿਹੜਾ ਬੱਚਾ ਸੀਗਾ, ਉਹ ਔਟਿਸਟਿਕ ਸਪੈਕਟਰਮ ਡਿਸਆਰਡਰ ਤੋਂ ਸਫਰ ਕਰਦਾ ਸੀ ਬੱਚਾ ਔਰ ਉਹਦੇ ਤੇ ਸਾਰੀ ਬੇਸ ਸੀ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਦੀ ਡਿਪਿਕਸ਼ਨ ਸੀ। ਔਰ ਵੈਸੇ ਜੇ ਮੈਂ ਗੱਲ ਕਰਾਂ ਅੱਜ ਦੇ ਕੰਟੈਂਪਰੇਰੀ ਵਰਲਡ ਦੇ ਵਿੱਚ, ਤੇ ਸਭ ਤੋਂ ਵੱਡਾ ਬਿਜ਼ਨਸਮੈਨ ਕੌਣ ਹੈ ਜੀ ਦੁਨੀਆ ਦੇ ਵਿੱਚ? ਹਾਂਜੀ, ਐਲਨ ਮਸਕ। ਉਹਨੇ ਖੁਦ ਕਿਹਾ, ਉਹਨੇ ਦੱਸਿਆ ਕਿ ਮੈਂ ਵੀ ਇੱਕ ਔਟਿਸਟਿਕ ਚਾਈਲਡ ਸੀ। ਔਰ ਇਸੇ ਤਰ੍ਹਾਂ ਜੇ ਮੈਂ ਆਲਬਰਟ ਆਇਨਸਟਾਈਨ ਦੀ ਗੱਲ ਕਰਾਂ, ਬਹੁਤ ਸਾਰੇ ਫਿਲਮ ਐਕਟਰਸ, ਬਹੁਤ ਸਾਰੇ ਸਾਇੰਟਿਸਟ, ਇਨਕਲੂਡਿੰਗ ਆਲਬਰਟ ਆਇਨਸਟਾਈਨ ਬਾਰੇ ਕਿਹਾ ਜਾਂਦਾ, ਬਟ ਉਹਨਾਂ ਨੇ ਕਦੇ ਕੋਈ ਇਦਾਂ ਦਾ ਮੈਨੂੰ ਕਿਤੇ ਨਹੀਂ ਲੱਭਿਆ ਕਿ ਉਹਨਾਂ ਨੇ ਖੁਦ ਕਿਹਾ ਹੋਵੇ ਜਾਂ ਐਡਮਿਟ ਕੀਤਾ ਹੋਵੇ। ਅਹ ਜਿਹੜੇ ਬੱਚੇ ਔਟਿਜ਼ਮ ਤੋਂ ਸਫਰ ਕਰਦੇ ਆ, ਉਹ ਥੋੜਾ ਜਿਹਾ ਸੋਸ਼ਲੀ ਜ਼ਿਆਦਾ ਸੋਸ਼ਲਾਈਜ਼ ਨਹੀਂ ਕਰਦੇ, ਉਹ ਇੰਟਰੋਵਰਟ ਟਾਈਪ ਹੁੰਦੇ ਆ। ਉਹਨਾਂ ਦਾ ਇੱਕ ਲਰਨਿੰਗ ਡਿਫਰੈਂਟ ਨਿਊਰੋਲੋਜੀ ਔਰ ਫਿਜ਼ੀਓਲੋਜੀ ਹੁੰਦੀ ਹੈ, ਬਟ ਜੇ ਉਹਨਾਂ ਦਾ ਇੰਟੈਲੈਕਟ ਦੀ ਗੱਲ ਕਰੀਏ, ਉਹ ਬਾਕੀਆਂ ਤੋਂ ਘੱਟ ਨਹੀਂ ਹੁੰਦਾ, ਵੱਧ ਹੁੰਦਾ। ਜਿਵੇਂ ਜਿਵੇਂ ਮੈਂ ਤੁਹਾਨੂੰ ਬਹੁਤ ਸਾਰੇ ਐਗਜ਼ਾਮਪਲ ਦਿੱਤੇ ਆ ਕਿ ਬਹੁਤ ਸਾਰੇ ਐਕਟਰਸ, ਬਹੁਤ ਸਾਰੇ ਸਾਇੰਟਿਸਟ, ਬਹੁਤ ਸਾਰੇ ਬਿਜ਼ਨਸਮੈਨ ਜਿਹੜੇ ਕਿ ਉਹਨਾਂ ਨੇ ਦੁਨੀਆ ਦੇ ਵਿੱਚ ਐਗਜ਼ਾਮਪਲ ਸੈੱਟ ਕੀਤੀ ਆ। ਲੇਕਿਨ ਪੇਰੈਂਟਸ ਵਾਸਤੇ ਬਹੁਤ ਵੱਡੀ, ਜਿਹੜਾ ਜਿਹਨਾਂ ਦੇ ਬੱਚਿਆਂ ਨੂੰ ਔਟਿਜ਼ਮ ਹੁੰਦਾ, ਉਹਨਾਂ ਵਾਸਤੇ ਬੜੀ ਦਿੱਕਤ ਹੁੰਦੀ ਆ ਕਿ ਜਦੋਂ ਸਕੂਲ 'ਚ ਜਾਂਦੇ ਆ, ਜੋ ਕਿ ਥਾਮਸ ਐਡੀਸਨ ਦੇ ਨਾਲ ਹੋਇਆ। ਅਹ ਤੁਸੀਂ ਸਾਰਿਆਂ ਨੇ ਕਹਾਣੀ ਸੁਣੀ ਹੋਣੀ ਹੈ। ਇਹ ਗਿਆ ਇੱਕ ਦਿਨ, ਉਹਦੇ ਸਕੂਲ ਵਾਲਿਆਂ ਨੇ ਚਿੱਠੀ ਦਿੱਤੀ, ਉਹਦੀ ਮਾਂ ਨੇ ਚਿੱਠੀ ਪੜ੍ਹੀ, ਉਹਨੇ ਆਪਣੇ ਸੰਦੂਕ 'ਚ ਰੱਖਤੀ ਤੇ ਉਹ ਉਹ ਬੱਚਾ ਪੁੱਛਦਾ ਮਾਂ ਨੂੰ ਕਿ ਮਾਂ, ਕੀ ਗੱਲ ਹੈ? ਉਹ ਕਹਿੰਦੀ, ਬੇਟੇ, ਤੂੰ ਕੱਲ੍ਹ ਤੋਂ ਸਕੂਲ ਨਹੀਂ ਜਾਣਾ। ਤੇ ਉਹ ਕਹਿੰਦਾ, ਜੀ ਕਿਉਂ ਨਹੀਂ ਜਾਣਾ? ਉਹ ਕਹਿੰਦੇ, ਤੂੰ ਇਸ ਕਰਕੇ ਨਹੀਂ ਜਾਣਾ ਵੀ ਤੇਰੇ ਟੀਚਰਸ ਕਹਿੰਦੇ ਇਹ ਬੱਚਾ ਤਾਂ ਬਹੁਤ ਜ਼ਿਆਦਾ ਇੰਟੈਲੀਜੈਂਟ ਹੈ, ਸਾਡੇ ਟੀਚਰਸ ਤੋਂ ਜ਼ਿਆਦਾ ਇਹਨੂੰ ਨੌਲੇਜ ਹੈ ਤੇ ਸਾਡੇ ਟੀਚਰਸ ਨੂੰ ਐਮਬੈਰਸਮੈਂਟ ਹੁੰਦੀ ਹੈ। ਤੇ ਉਹਦੀ ਸਮਾਂ ਲੰਘ ਗਿਆ, ਕਹਿੰਦੀ ਤੈਨੂੰ ਮੈਂ ਪੜ੍ਹਾਉਂਗੀ, ਘਰੇ ਪੜ੍ਹਾਉਂਗੀ। ਉਹਨੇ ਆਪਣੇ ਬੱਚੇ ਨੂੰ ਪੜ੍ਹਾਇਆ ਤੇ ਜਦੋਂ ਸਾਇੰਟਿਸਟ ਬਣਿਆ, ਉਹਨੇ ਬਲਬ ਦਾ ਜਿਹੜਾ ਇਲੈਕਟ੍ਰਿਕ ਬਲਬ ਸੀਗਾ, ਉਹਨੇ ਉਹਦੀ ਕਾਢ ਕੱਢੀ ਤੇ ਜਦੋਂ ਲੋਕਾਂ ਦੇ ਘਰਾਂ 'ਚ ਰੋਸ਼ਨੀ ਹੋਈ ਤੇ ਉਹਨੂੰ ਅਵਾਰਡ ਮਿਲੇ। ਤੇ ਉਹ ਇੱਕ ਦਿਨ ਉਹ ਪੁਰਾਣੀ ਸੰਦੂਕ ਖੋਲ੍ਹਿਆ ਉਹਨੇ ਆਪਣੀ ਮਾਂ ਦਾ ਤੇ ਉੱਥੇ ਲਿਖਿਆ ਹੋਇਆ ਸੀਗਾ, ਤੁਹਾਡਾ ਬੱਚਾ ਜਿਹੜਾ ਹੈ ਨਾ ਜੀ, ਇਹ ਮੰਦਬੁੱਧੀ ਹੈ, ਇਹ ਇੱਥੇ ਸਕੂਲ ਸਕੂਲ ਦਾ ਜਿਹੜਾ ਮਾਹੌਲ ਹੈ ਖਰਾਬ ਕਰਦਾ ਹੈ। ਲੇਕਿਨ ਉਹਦੀ ਮਾਂ ਦੀ ਹਿੰਮਤ ਸੀ। ਮੈਂ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਤੇ ਮੇਰੇ ਸੈਕਟਰੀ ਸਾਹਿਬ ਤੇ ਡੀਆਰਐਮਈ ਸਾਹਿਬ, ਜਿਹੜੇ ਇਹ ਸਾਰੇ ਪ੍ਰੋਗਰਾਮ ਨੂੰ ਸਾਡੇ ਚਾਹੇ ਡਾਇਰੈਕਟਰ ਪ੍ਰਿੰਸੀਪਲ ਆ ਜਿਹਨਾਂ ਨੇ ਇਨੀਸ਼ੀਏਟਿਵ ਲਿਆ, ਸਾਡੇ ਡਾਇਰੈਕਟਰ ਹੈਲਥ ਸਰਵਿਸਿਜ਼ ਦਾ ਡਾਕਟਰ ਅਤਿੰਦਰ, ਮੈਡਮ ਬਵਨੀਤ ਹੈ, ਡਾਕਟਰ ਜਸਵਿੰਦਰ ਹੈ, ਅ, ਆਪਣੇ ਸਪਨਾ ਮੈਡਮ ਹੈ ਔਰ ਸਾਡੇ ਜਿੰਨੇ ਵੀ ਸਾਡੇ ਪ੍ਰੋਗਰਾਮ ਅਫਸਰ ਹੈ ਸਾਰੇ, ਜਿੰਨੇ ਵੀ ਇਹਦੇ ਨਾਲ ਸੰਬੰਧਿਤ ਹੈ, they are all ladies, and ladies ਤੋਂ ਜ਼ਿਆਦਾ ਬੱਚਿਆਂ ਨੂੰ ਕੋਈ ਨਹੀਂ ਜਾਣ ਸਕਦਾ, ਮਤਲਬ ਐਟਲੀਸਟ ਫਾਦਰ ਨਹੀਂ, ਮੈਂ I can I can say it being a father, ਮਤਲਬ ਬੱਚਿਆਂ ਨੂੰ ਉਹ ਨਹੀਂ ਸਮਝ ਸਕਦਾ। ਸੋ ਬੱਚਿਆਂ ਦੀ ਇੱਕ ਜਿਹੜੀ ਐਕਸੈਪਸ਼ਨਲ ਐਬਿਲਿਟੀ ਹੈ, ਉਹਦੀ ਡਿਸੇਬਿਲਿਟੀ ਵੱਲ ਨਾ ਦੇਖ ਕੇ ਉਹਨਾਂ ਦੀ ਜਿਹੜੀ ਐਕਸੈਪਸ਼ਨਲ ਐਬਿਲਿਟੀ ਆ, ਇਹ ਮੇਰਾ ਖਿਆਲ ਸਹੀ ਹੋਏਗਾ ਜੇ ਮੈਂ ਕਹਾਂ ਕਿ ਜਿਹੜੀਆਂ ਸਰਕਾਰਾਂ ਦੀ ਡਿਸੇਬਿਲਿਟੀ ਆ, ਉਹ ਮੀਡੀਆ ਦਾ ਕੰਮ ਹੈ ਜੀ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਸੈਂਟਰ ਜਿਹੜਾ ਸੀਗਾ ਦੋ ਹਜ਼ਾਰ ਸੋਲਾਂ ਚ ਬਣਨਾ ਸ਼ੁਰੂ ਹੋਇਆ ਸੀ, ਬਾਦਲ ਸਾਹਿਬ ਨੇ ਕੀਤਾ ਸੀਗਾ।
ਬਾਦਲ ਸਾਹਿਬ ਨੇ ਕਰਿਆ ਜੀ। ਅਸੀਂ ਸੀਗੇ।
ਬਹੁਤ ਸਾਰੇ ਇਹਨਾਂ ਨੇ ਨੀਂਹ ਪੱਥਰ, ਤੁਸੀਂ ਸੀਗੇ ਨਾ ਉੱਥੇ, ਮਤਲਬ ਅਕਾਲੀ ਬੀਜੇਪੀ, ਫਿਰ ਕਾਂਗਰਸ ਦੇ ਪੰਜ ਸਾਲ ਤੇ ਹੁਣ ਸਾਡੀ ਵਾਰੀ ਸੀ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਮੈਂ ਇਹ ਗੱਲ ਨਹੀਂ ਸੁਣਨੀ ਕਿ ਇੱਕ ਸਰਕਾਰ ਹੋਰ ਲੰਘ ਗਈ ਆਮ ਆਦਮੀ ਪਾਰਟੀ ਦੀ ਵੀ ਉਹਨਾਂ ਨੇ ਸੈਂਟਰ ਚਲਾਇਆ ਨਹੀਂ। ਤੁਸੀਂ ਦੇਖ ਲਓ ਕਿੰਨੀ ਵੱਡੀ ਬਿਲਡਿੰਗ ਬਣੀ ਹੋਈ ਆ, ਪ੍ਰਾਈਮ ਲੈਂਡ ਹੈ, ਕਿੰਨੇ ਤਿੰਨ ਏਕੜ ਹੈ ਜੀ, ਸਾਢੇ ਤਿੰਨ ਏਕੜ ਦੀ ਜ਼ਮੀਨ ਹੈ ਜੀ, ਪ੍ਰਾਈਮ ਲੈਂਡ ਹੈ, ਬਿਲਡਿੰਗ ਬਣੀ ਹੋਈ ਆ, ਕਰੋੜਾਂ ਰੁਪਏ ਖਰਚੇ ਹੋਏ ਆ।
ਸਾਢੇ ਤਿੰਨ।
ਇਹੀ ਹਾਲ ਇਹਨਾਂ ਦਾ ਜਿਹੜਾ ਸੀਗਾ, ਜਿਹੜੇ ਤੁਹਾਡੇ ਸੁਪਰ ਸਪੈਸ਼ਲਟੀ ਵਿੰਗਸ ਹੈਗੇ ਆ ਜਾਂ ਬਹੁਤ ਸਾਰੇ ਹਸਪੀਟਲਸ ਹੈਗੇ ਆ, these are the monumental blunders of previous three regimes. ਮੈਂ ਰਾਜਨੀਤੀ ਨਹੀਂ ਕਰ ਰਿਹਾ, ਬਟ ਇੱਕ ਫੈਕਟ ਹੈ ਵਿੱਚ, ਮੈਂ I am stating the obvious, it's a fact. Media ਨੂੰ ਇਹ ਵੀ ਹਾਈਲਾਈਟ ਕਰਨਾ ਚਾਹੁੰਦਾ। ਇਹ ਕੀ ਕਰਦੇ ਆ ਕਿ ਸਾਰੇ ਪੰਜਾਬ 'ਚ ਦੇਖਦੇ ਆ ਅੱਜ ਕਿਸੇ ਹਸਪਤਾਲ 'ਚ ਲਾਈਟ ਗਈ ਕਿ ਨਹੀਂ ਗਈ, ਉਹ ਸਾਰੇ ਅਖਬਾਰਾਂ 'ਚ ਲੱਗੀ ਹੁੰਦੀ ਆ, ਫਰੰਟ ਪੇਜ 'ਤੇ ਹੁੰਦੀ ਆ, ਸਾਰੇ ਮੀਡੀਆ ਤੋਂ ਚੱਲਦੀ ਹੁੰਦੀ ਆ ਵੀ ਉੱਥੇ ਆਹ ਦੇਖੋ ਜੀ ਟਾਰਚ ਨਾਲ ਡ੍ਰਿਪ ਲਗਾ ਰਹੇ ਆ। ਜੇ ਅਸੀਂ ਇਨੈਗੋਰੇਸ਼ਨ ਵੀ ਕਰਨੀ ਹੁੰਦੀ ਆ, ਮੈਨੂੰ ਲੱਗਦਾ ਲਾਈਟ ਬੰਦ ਵੀ ਕਰਾ ਦਿੰਦੇ ਆ ਥੋੜ੍ਹੀ ਦੇਰ ਵਾਸਤੇ, ਵੀ ਦੋ ਮਿੰਟ ਵਾਸਤੇ ਬੰਦ ਕਰੋ ਯਾਰ, ਫੋਟੋ ਖਿੱਚੋ, ਸਿਰਫ ਤਿੰਨ ਮਿੰਟ ਵਾਸਤੇ ਲਾਈਟ ਜਾਂਦੀ ਆ। ਵੇਅਰ ਐਜ਼ ਆਹ ਦੇਖ ਲਓ ਤੁਹਾਡੇ ਦੋ ਹਜ਼ਾਰ ਸੋਲਾਂ ਤੇ ਹੁਣ ਆਪਾਂ ਕਿੱਥੇ ਨੌ ਸਾਲ ਦੀ ਗੱਲ ਹੈ ਇਹ। ਮਤਲਬ ਜਿਹੜਾ ਕੰਮ ਜੇ ਮੈਂ ਜਿਹੜੇ ਨਵੇਂ ਸ਼ੁਰੂ ਕਰਨੇ ਆ ਉਹ ਮੈਂ ਛੇ ਮਹੀਨੇ ਸਾਲ 'ਚ ਕਰ ਰਿਹਾ, ਜਿਹੜਾ ਕੰਮ ਵਿਗੜਿਆ ਹੋਇਆ ਤਾਂ ਤੁਸੀਂ ਵੀ ਸਮਝੋਗੇ ਨਾ ਇਹਨੂੰ ਟਾਈਮ ਲੱਗੇਗਾ। So but I can assure you ਕਿ ਜਿਹੜੇ ਕੰਮ ਇਹਨਾਂ ਨੇ ਅਧੂਰੇ ਛੱਡੇ ਹੋਏ ਆ, ਪਾਰਟਿਕੂਲਰਲੀ ਜੇ ਸਾਡੀ ਜਿਹੜਾ ਇਹ ਔਟਿਜ਼ਮ ਵਾਲੀ ਇੰਸਟੀਚਿਊਟ ਹੈ, ਇਹ ਸਾਡੀ ਅਗਲੀ ਪੀੜ੍ਹੀ ਨਾਲ ਸੰਬੰਧਿਤ ਹੈ। ਇਹ ਹਜ਼ਾਰਾਂ ਪੇਰੈਂਟਸ ਨਾਲ ਜਿਹੜਾ ਜਿਨ੍ਹਾਂ ਦੇ ਬੱਚੇ ਔਟਿਜ਼ਮ ਤੋਂ ਸਫਰ ਕਰ ਰਹੇ ਆ, ਉਹਨਾਂ ਵਾਸਤੇ ਇੱਕ ਸਪੈਸ਼ਲਾਈਜ਼ਡ ਸਕੂਲ ਹੋਣਾ ਚਾਹੀਦਾ, ਇੱਕ ਸਕੂਲ ਆਫ ਸਪੈਸ਼ਲ ਲਰਨਿੰਗ ਹੋਣਾ ਚਾਹੀਦਾ, ਤਾਂ ਕਿ ਉਹ ਬੱਚੇ ਵੀ ਆਪਣਾ ਜਿਹੜਾ ਫੁੱਲ ਪੋਟੈਂਸ਼ੀਅਲ ਹੈ ਉਹ ਰੀਅਲਾਈਜ਼ ਕਰ ਸਕਣ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਅਸੀਂ ਇੱਥੇ ਅਜੇ ਓਪੀਡੀ ਸਰਵਿਸ ਸ਼ੁਰੂ ਕਰ ਰਹੇ ਹਾਂ ਤੇ ਬਹੁਤ ਸਾਰੇ ਜਿਹੜੀ ਫੁੱਲ ਫਲੈਜਡ ਇੰਸਟੀਚਿਊਟ ਬਣੇਗੀ ਇਹ। ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਔਟਿਜ਼ਮ ਵਾਲੇ ਹੋਣਗੇ, ਉਹ ਇੱਥੇ ਆ ਕੇ ਉਹਨਾਂ ਦੀ ਜਿਹੜੀ ਇੰਟੈਲੈਕਚੁਅਲ ਬੁੱਧੀਜੀਵੀ ਤਾਕਤ ਹੈ ਉਹਨਾਂ ਦੀ, ਉਹ ਡਿਵੈਲਪ ਕਰਨਗੇ ਇੱਥੇ ਆ ਕੇ, ਔਰ ਉਹ ਸਮਾਜ ਦੇ ਵਿੱਚ ਆਪਣਾ ਇੱਕ ਸਨਮਾਨਜਨਕ ਰੁਤਬਾ ਜੋ ਡਿਜ਼ਰਵ ਕਰਦੇ ਆ, ਹਰ ਇੱਕ ਬੱਚਾ ਡਿਜ਼ਰਵ ਕਰਦਾ ਕਿ ਉਹਨਾਂ ਨੂੰ ਵਧਣ ਫੁੱਲਣ ਦਾ, ਪੜ੍ਹਨ ਦਾ ਔਰ ਇੱਕ ਆਪਣੇ ਪ੍ਰੋਫੈਸ਼ਨ ਚੁਣਨ ਦਾ ਔਰ ਉਹਦੇ ਵਿੱਚ ਐਕਸੈਲ ਕਰਨ ਦਾ ਮੌਕਾ ਮਿਲੇ, ਇਹ ਇੰਸਟੀਚਿਊਟ ਉਹ ਪ੍ਰੋਵਾਈਡ ਕਰੇਗੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।